ਤੇ ਪਹਿਲਾ ਟੰਬਾ ਪੌੜੀ ਦਾ ਬਾਈ ਨੇ ਕਹਿਣਾ ਫਿਕਰ ਨਾ ਕਰ, ਮੇਰੀ ਕਰਮੇ ਨਾਲ ਗੱਲ ਹੋ ਗਈ ਹੈ। ਆਹ ਸਾਡਾ ਕਰਮਾ ਹੈ, ਆਹ ਸਾਡਾ ਕਰਮਾ ਹੈ। ਉਹ ਰੇਡਾਂ ਪੈਂਦੀਆਂ, ਬੱਲੇ ਬੱਲੇ ਹੋ ਗਈ। ਬੂਟੇ ਬਾਈ ਆ ਜਾ।
ਦੋ ਮਹਾਰਥੀ ਭਿੜ ਪਏ, ਆ ਸ਼ੀਲੂ ਤੇ ਭੂਰੀ, ਆ ਸ਼ੀਲੂ ਤੇ ਭੂਰੀ, ਆ ਸ਼ੀਲੂ ਤੇ ਭੂਰੀ, ਆ ਮੇਜਰ ਬਰਾੜ ਦੇ ਚਹੇਤੇ ਤੇ ਮੇਜਰ ਬਰਾੜ ਦਾ ਮੇਲਾ ਅੱਤ ਕਰਵਾ ਗਿਆ, ਅੱਤ ਕਰਵਾ ਗਿਆ। ਕਰਮੇ ਬਾਈ ਦਾ ਮੇਲਾ, ਲੰਡੇ ਕੇ ਦਾ ਮੇਲਾ, ਲੰਡੇ ਕੇ ਦਾ ਮੇਲਾ, ਭੂਰੀ ਤੇ ਸ਼ੀਲੂ, ਭੂਰੀ ਤੇ ਸ਼ੀਲੂ। ਏ ਭਲਵਾਨ ਵੱਡੇ, ਆ ਭੂਰੀ, ਆ ਭੂਰੀ ਮੇਲਾ ਹੋਣਾ ਹੈ।
ਪੂਰੀ ਵਧਾ ਗਿਆ ਦੂਰੀ।
ਨਾਲ ਗੁਲਾਬ ਸਿੱਧੂ, ਹਰਫ ਚੀਮਾ ਜੀ, ਹਰ ਹਰਫ ਨੇ ਆਉਣਾ ਸੀ ਔਰ ਕੁਝ ਵਧਾਈਆਂ ਵੀ ਆ। ਗੱਡੀ ਡਿਫੈਂਡਰ ਜਿਹੜੀ ਕਢਾ ਲਈ ਆ ਵੱਡੇ ਬਾਈ ਨੇ, ਹਰਫ ਚੀਮੇ ਦਾ, ਗੁਲਾਬ ਸਿੱਧੂ ਦਾ। ਇੰਨਾ 'ਚ ਖੜਕਦੀ ਆ, ਇਹਨਾਂ 'ਚ ਖੜਕਦੀ ਆ। ਆ ਸਾਹਮਣੇ ਸ਼ੀਲੂ, ਭੂਰੀ, ਬੱਲੇ ਉਹ ਭੂਰੀ, ਉਹ ਬੱਲੇ ਉਹ ਭੂਰੀ, ਉਹ ਬੱਲੇ ਉਹ ਭੂਰੀ, ਆ ਬੱਲੇ ਉਹ ਸ਼ੀਲੂ, ਆ ਬੱਲੇ ਉਹ ਭੂਰੀ, ਆ ਬੱਲੇ ਉਹ ਸ਼ੀਲੂ, ਬੱਲੇ ਉਹ ਭੂਰੀ।
ਉਹ ਤਾੜੀ ਪਾ ਬਣਦੀ ਆ।
ਮੇਜਰ ਬਰਾੜ ਜੀ, ਕਰਮਪਾਲ ਸਿੱਧੂ ਜੀ, ਔਰ ਜਸਕੀਰਤ ਬਰਾੜ ਚੱਕ ਕੰਨੀਆਂ ਕੈਨੇਡਾ ਵਾਲਾ, ਕਹਿੰਦੇ ਗੱਲਾਂ ਬਾਤਾਂ ਟਿਕਾਣੇ ਲਾਉਂਦਾ ਮਾਣੂਕੇ ਵਾਲਾ ਗੁਰਲਾਲ, ਪਰ ਭੂਰੀ ਦੀ ਰੇਡ ਪੈ ਗਈ ਮਿੱਤਰ ਪਿਆਰਿਆ। ਉਹ ਚੱਕ ਚੱਕ ਚੱਕ, ਪੁਆਇੰਟ ਧਾਵੀ ਦੇ ਖਾਤੇ ਵਿੱਚ।
ਚੋਟੀ ਦਾ ਚੱਲਦਾ। ਲਓ ਅਗਲੀ ਰੇਡ
ਇਹ ਭੂਰੀ, ਭੂਰੀ ਛੰਨਾ ਵਾਲਾ, ਭੂਰੀ ਛੰਨਾ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਮਾਲਵੇ ਦੇ ਜ਼ਿਲ੍ਹੇ ਬਰਨਾਲੇ ਦੇ ਵਿੱਚ ਉਹ ਬੱਲੇ ਬੱਲੇ ਕਰਾਉਂਦਾ ਹੋਇਆ, ਉਹ ਬੱਲੇ, ਉਹ ਨਹੀਂ ਰੀਸਾਂ। ਇਹ ਭੂਰੀ ਆ ਗਿਆ ਕਬੱਡੀ ਪਾਉਣ ਦੇ ਲਈ। ਇਹ ਕੈਨੇਡਾ ਤੇ ਕੈਨੇਡਾ ਦੀ ਧਰਤੀ ਤੋਂ ਢਾਈ ਸਾਲਾਂ ਬਾਅਦ ਉਤਰਿਆ ਤੇ ਜਿੱਦੇ ਨਾਲ ਉਤਰਿਆ ਉਹਦੇ ਦੀ ਉਡਾਨ ਉਹ ਚੰਗੀ ਭਰਦਾ ਸ਼ੀਲੂ ਤੇ ਭੂਰੀ। ਆਹ ਟੱਕਰ ਅੱਜ ਦੇਖਣ ਵਾਲੀ ਹੈ, ਆਹ ਟੱਕਰ ਅੱਜ ਦੇਖਣ ਵਾਲੀ ਹੈ, ਆਹ ਟੱਕਰ।
ਸਿਰੇ ਦੀ ਕਬੱਡੀ।
ਤਾੜੀਆਂ ਤੁਹਾਡੀਆਂ ਤਾੜੀਆਂ ਆਹ ਰੁਕਣੀਆਂ ਨਹੀਂ ਚਾਹੀਦੀਆਂ। ਭੂਰੀ ਫੇਰ ਆ ਗਿਆ ਉਹ ਕਬੱਡੀ ਪਾਉਣ ਦੇ ਲਈ। ਉਹ ਬੱਲੇ ਬੱਲੇ ਬੱਲੇ, ਉਹ ਕੱਢ ਲਿਆ ਪਾਸੇ, ਕੱਢ ਲਿਆ ਪਾਸੇ, ਉਹ ਕੱਢ ਲਿਆ ਪਾਸੇ। ਵਾਲੇ ਨੰਬਰਦਾਰ ਵਰਗੇ, ਧੀਰੇ ਵਰਗੇ, ਇਹ ਉਹਨਾਂ ਦਾ ਭਾਣਜਾ ਕਬੱਡੀ ਪਾ ਕੇ ਮੁੜਿਆ। ਅਗਲੀ ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਇਹ ਭੂਰੀ ਛੰਨਾ ਵਾਲਾ ਭੂਰੀ ਤੇ ਕਹਿੰਦੇ ਸ਼ੀਲੂ, ਸ਼ੀਲੂ ਤੇ ਭੂਰੀ ਹੋ ਗਈ ਮਿੱਤਰ ਪਿਆਰਿਆ। ਪੁਆਇੰਟ ਕਿਹਦੇ ਖਾਤੇ? ਇਹ ਪੁਆਇੰਟ ਜਿਹੜਾ ਭੂਰੀ ਦੇ ਖਾਤੇ ਆ, ਆਓ ਭੂਰੀ ਦੇ।